ਹਾਂਜੀ।
ਲੋ ਜੀ, ਇੰਨੇ ਸੋਹਣੇ ਸੋਹਣੇ ਪ੍ਰਿੰਟ ਆ ਗਏ ਜੈਪੁਰ ਤੋਂ, ਜੈਪੁਰ ਜਾਣ ਦੀ ਲੋੜ ਨਹੀਂ, ਬਠਿੰਡੇ ਮਿਲਣਗੇ ਬਾਈ ਜੀ। ਬਾਈ ਜੀ।
ਹਾਂਜੀ।
ਬਠਿੰਡੇ ਮਿਲਣਗੇ, ਜੈਪੁਰ ਜਾਣ ਦੀ ਲੋੜ ਨਹੀਂ।
ਐਡੇ ਘੈਂਟ ਪ੍ਰਿੰਟ।
ਐਡੇ ਘੈਂਟ ਤੇ ਐਡੇ ਸੋਹਣੇ ਸੋਹਣੇ ਪ੍ਰਿੰਟ ਆ ਚੁੱਕੇ ਆਪਣੇ ਕੋਲੋਂ, ਜਿਨ੍ਹਾਂ ਦੇ ਕਲਰ ਦੇਖੋ, ਥੋਡਾ ਮਨ ਖੁਸ਼ ਹੋ ਜਾਊਗਾ। ਏ ਕਲਾਸ ਪ੍ਰਿੰਟ ਲੈ ਕੇ ਆਏ ਆਪਾਂ, ਏ ਕਲਾਸ ਪ੍ਰਿੰਟ।
ਅੱਛਾ ਜੀ।
ਮੈਂ ਕਹਿੰਦਾ ਜੇ ਬਠਿੰਡੇ ਮਿਲੂਗਾ, ਕਿਸੇ ਹੋਰ ਦੁਕਾਨ ਤੇ ਨਹੀਂ ਮਿਲਣਾ, ਮਿਲੇਗਾ ਗੋਠੀ ਵਾਲੇ ਦੇ। ਏ ਕਲਾਸ ਕੱਪੜਾ, A class quality, A class print, 100% cotton.
ਅੱਛਾ ਜੀ।
100% ਕੋਟਨ।
ਤੇ ਜੇ ਮਿਕਸ ਹੋਏ ਫੇਰ?
ਇੱਕ ਧਾਗਾ ਮਿਕਸ ਹੈ, 50,000 ਰੁਪਏ ਇਨਾਮ ਹੈ, ਕਹਿਣ ਦੀ ਗੱਲ ਨਹੀਂ, ਦਵਾਂਗੇ ਅਸੀਂ ਭਾਜੀ।
ਠੀਕ ਹੈ ਜੀ।
ਰੇਟ ਸੁਣੋਗੇ ਹੁਣ ਮਨ ਖੁਸ਼ ਹੋਏ ਭਾਜੀ।
ਪਹਿਲਾਂ ਡਿਜ਼ਾਈਨ ਦਿਖਾ ਦਿਓ, ਫਿਰ ਰੇਟ ਦੱਸ ਦਿਓ ਜੀ।
ਪਹਿਲਾਂ ਡਿਜ਼ਾਈਨ ਦਿਖਾਓ ਵੀਰੇ, 1500-1500 ਰੁਪਏ ਸੂਟ ਵਿਕ ਰਿਹਾ। ਏਕੇ ਟੈਕਸ ਦਾ ਬ੍ਰਾਂਡ ਹੈ, ਏਕੇ ਟੈਕਸ ਦਾ ਬ੍ਰਾਂਡ ਹੈ। ਡਿਜ਼ਾਈਨ ਜਿਹੜਾ ਦਿਖਾ ਦੇ ਭਾਜੀ, ਖੁਸ਼ ਹੋ ਕੇ ਗਾਹਕ ਨੂੰ ਸਮਝ ਆਵੇ ਕੀ ਚੀਜ਼ ਹੈ।
ਅੱਛਾ ਜੀ।
ਜੈਪੁਰੀ ਡਿਜ਼ਾਈਨ ਹੈ, ਜੈਪੁਰ ਜਾਣ ਦੀ ਲੋੜ ਨਹੀਂ। ਕੋਟਨ ਦੇ ਪ੍ਰਿੰਟ ਹੈ, ਗਰਮੀਆਂ ਤੋਹਫਾ ਹੈ, ਠੰਡਾ ਕੱਪੜਾ ਹੈ, ਆਰਾਮਦਾਰ ਕੱਪੜਾ ਹੈ। ਇਹ ਉਹ ਕੱਪੜਾ ਦੇਖੋ ਭਾਜੀ, ਕਿਵੇਂ ਉੱਡ ਰਿਹਾ।
ਅੱਛਾ ਜੀ।
ਇਹ ਉੱਡ ਰਿਹਾ ਭਾਜੀ।
ਵਾਕਈ ਭਾਜੀ, ਤੁਸੀਂ ਤਾਂ ਪ੍ਰਿੰਟ ਉੱਡਣ ਲਾ ਰੱਖਿਆ ਤੁਸੀਂ ਤਾਂ ਇੱਥੇ ਜੀ।
ਬਿਲਕੁਲ, ਕੋਟਨ ਹੈ ਤਾਂ ਉੱਡ ਰਿਹਾ ਭਾਜੀ।
ਅੱਛਾ।
ਐਡੇ ਸੋਹਣੇ ਸੋਹਣੇ ਪ੍ਰਿੰਟ, ਐਡੀ ਸੋਹਣੀ ਕੁਆਲਿਟੀ।
ਅੱਛਾ ਜੀ।
50% ਆਫ ਤੋਂ ਘੱਟ ਆਫ ਤੇ ਭਾਜੀ।
50% ਤੋਂ ਵੀ ਘੱਟ ਆਫਰ ਲਾ ਰੱਖੀ।
ਘੱਟ ਆਫ ਤੇ ਭਾਜੀ।
ਲਓ ਜੀ ਲਓ।
ਤੁਸੀਂ ਯਕੀਨ ਮੰਨਿਓ, ਕਿੰਨੇ ਦਾ ਹੋਊਗਾ? 1200, 1300 ਦਾ ਆਮ ਵਿਕਣਾ ਬਾਜ਼ਾਰ ਚ।
ਤੁਸੀਂ 900 ਦੇ ਦੋਗੇ ਵੱਧ ਤੋਂ ਵੱਧ?
ਨਹੀਂ, ਨਹੀਂ, ਨਹੀਂ ਭਾਜੀ।
700 ਦੇ ਦੋਗੇ?
ਨਹੀਂ ਭਾਜੀ, ਨਹੀਂ।
ਉਹ 600 ਦੇ ਦੋਗੇ?
ਉਹ ਨਹੀਂ ਭਾਜੀ।
ਫਿਰ ਫ੍ਰੀ ਦੇ ਦਿਓ ਭਾਜੀ।
ਉਹ ਨਹੀਂ ਮੇਰੇ ਵੀਰ, ਰੋਟੀ ਕੇ ਪੇਟ ਲੱਗਿਆ ਵੀਰੇ ਯਾਰ, ਰੋਟੀ
ਉਹ ਭਾਜੀ, 600 ਰੁਪਏ, 700 ਰੁਪਏ ਬਾਜ਼ਾਰ ਚ ਮਿਲੀ ਜਾਂਦੇ ਆ ਸੂਟ।
ਮਿਲੀ ਜਾਂਦੇ, ਆਪਾਂ ਦਵਾਂਗੇ 450 ਰੁਪਏ ਦਾ ਸੂਟ।
450 ਦਾ?
450 ਦਾ 5 metre all over suit.
Non branded ਹੋਊਗਾ, ਬ੍ਰਾਂਡਡ ਨਹੀਂ ਹੋਣਾ ਫਿਰ।
ਨਹੀਂ ਭਾਜੀ, ਆ ਲਓ, ਚੈੱਕ ਕਰੋ, ਆ ਲਓ, ਆ ਲਓ। ਏਕੇ ਟੈਕਸ।
ਏਕੇ ਟੈਕਸ ਦਾ ਸੂਟ?
ਏਕੇ ਟੈਕਸ ਦਾ ਭਾਜੀ।
ਅੱਛਾ।
ਤੂੰ ਡਿਜ਼ਾਈਨ ਦੇਖੋਗੇ, ਇੱਧਰ ਦੇਖੋ।
ਆਹ ਚਿੱਟੇ ਚਿੱਟੇ ਫਲਾਵਰਾਂ ਦੇ ਉੱਪਰ।
ਡਿਜ਼ਾਈਨ ਦੇਖੋ ਮੇਰੇ ਵੀਰ।
ਅੱਛਾ ਜੀ।
ਏਕੇ ਟੈਕਸ ਦਾ ਬ੍ਰਾਂਡ ਹੈ, 1200 ਦਾ ਸੂਟ ਹੈ, ਗੋਠੀਆ ਮਿਲੇਗਾ ਸਿਰਫ 450 ਦਾ।
450 ਰੁਪਏ ਦਾ ਸੂਟ।
ਦੂਰ ਤੱਕ ਨਿਗਾਹ ਮਾਰੋ ਭਾਜੀ, ਦੂਰ ਤੱਕ ਨਿਗਾਹ ਮਾਰੋ।
ਭਾਜੀ, ਪ੍ਰਿੰਟ ਤੁਹਾਡੇ ਆ ਵੀ ਬਹੁਤ ਸੋਹਣੇ ਲੱਗੇ ਹੋਏ।
ਆਹ ਦੇਖੋ, ਆਹ ਲਹਿਰੀਆ ਦੇਖੋ ਭਾਜੀ, ਇੱਧਰ ਦੇਖੋ, ਰੰਗੋਲੀ ਦੇਖੋ, ਰੰਗੋਲੀ ਕਿੰਨੀ ਪਿਆਰੀ ਰੰਗੋਲੀ ਹੋ ਰਹੀ ਦੇਖੋ ਭਾਜੀ।
ਅੱਛਾ ਜੀ।
ਇਹ ਕੋਟਨ ਹੈ, ਰੇਸ਼ਮੀ ਨਹੀਂ ਹੈ, ਕੋਟਨ।
Pure cotton.
Pure cotton ਹੈ, 100% ਕੋਟਨ ਹੈ। ਏਕੇ ਦਾ ਬ੍ਰਾਂਡ ਹੈ, ਸਿੱਕੇ ਵਾਂਗ ਚੀਜ਼ ਹੈ। ਤਿੰਨ ਚਾਰ ਸੈਂਪਲ ਬਣ ਕੇ ਆਏ ਨੇ ਭਾਜੀ।
ਇਹ ਮਿਲੂਗਾ ਕਿੱਥੇ ਭਾਜੀ, ਦੱਸ ਸਕਦੇ ਹੋ ਮਾੜਾ ਜਿਹਾ?
ਮਿਲੇਗਾ ਸ਼ਹਿਰ ਦੀ ਇੱਕੋ ਦੁਕਾਨ ਹੈ ਭਾਜੀ।
ਅੱਛਾ।
ਸ਼ਹਿਰ ਦੀ ਇੱਕੋ ਦੁਕਾਨ ਹੈ।
ਮਾਲਵੇ ਦਾ ਸਭ ਤੋਂ ਵੱਡਾ ਸ਼ੋਰੂਮ ਹੈ ਜਿਹੜਾ।
ਜਿਹੜਾ ਸਾਡਾ ਵੱਡਾ ਸ਼ੋਰੂਮ ਹੈ।
ਕੀ ਹੈ ਜੀ ਨਾਮ?
ਭਾਈ, ਦੱਸਣ ਦੀ ਲੋੜ ਨਹੀਂ।
ਭਾਜੀ, ਕਈ ਵਾਰੀ ਮੇਰੇ ਭੈਣ ਨੂੰ ਪਤਾ ਹੀ ਨਹੀਂ ਲੱਗਦਾ।
ਵੀਰੇ, ਦੱਸਣ ਦੀ ਲੋੜ ਨਹੀਂ, ਗੋਠੀ ਵਾਲੇ ਕਿਸੇ ਦੀ ਮੁਹਤਾਜ ਨਹੀਂ ਹੈ।
ਅੱਛਾ।
ਗੋਬੀ ਬਾਜ਼ਾਰ, ਗੋਠੀ ਵਰਲਡ ਵਾਈਡ, ਬਠਿੰਡਾ। ਬਠਿੰਡੇ ਵਾਲੇ, ਗੋਠੀ ਵਾਲੇ, ਬਠਿੰਡੇ ਵਾਲੇ।
ਗੋਠੀ ਵਾਲੇ, ਲਓ ਜੀ, ਬਹੁਤ ਜ਼ਿਆਦਾ ਆਫਰ ਲਾ ਰੱਖੀ ਹੈ ਪ੍ਰਿੰਟ ਦੇ ਸੂਟਾਂ ਤੇ 450-400 ਰੁਪਏ ਦੇ ਵਿੱਚ। ਵਾਕਈ ਬ੍ਰਾਂਡਡ ਸੂਟ ਆ ਚੁੱਕੇ ਆ। ਆਹ ਪ੍ਰਿੰਟਿੰਗ ਦੇਖ ਲਓ ਜੀ, ਜਿਓਮੈਟਰੀਕਲ। ਆਹ ਦੇਖ ਲਓ ਜੀ, ਮਲਟੀ ਪ੍ਰਿੰਟਿੰਗ। ਆਹ ਦੇਖ ਲਓ ਜੀ, ਜੈਪੁਰੀ ਪ੍ਰਿੰਟਿੰਗ। ਹਰ ਇੱਕ ਤਰ੍ਹਾਂ ਦੇ ਪ੍ਰਿੰਟ ਆ ਚੁੱਕਾ। ਰੇਟ 50% ਨਾਲੋਂ ਬਹੁਤ ਘੱਟ ਦੇ ਰਹੇ ਨੇ ਤੇ ਦੇ ਰਹੇ ਨੇ ਪ੍ਰਦੀਪ ਜੀ।
ਕਲਰ ਦੇਖੋ ਭਾਜੀ, ਕਲਰ ਕਲਰ ਦੇਖੋ, ਤੁਹਾਡਾ ਮਨ ਖੁਸ਼ ਹੋ ਜਾਊਗਾ।
ਅੱਛਾ ਜੀ।
ਦੇਖੋ, ਅੱਜ ਦੀ ਟਾਈਮ ਦੇ ਅੰਦਰ ਅਗਰ ਕੱਪੜਾ ਲੈ ਕੇ ਤੁਹਾਡਾ ਮਨ ਖੁਸ਼ ਹੁੰਦਾ ਨਾ, ਬਹੁਤ ਵੱਡੀ ਗੱਲ ਹੈ।
ਅੱਛਾ ਜੀ। ਠੀਕ ਹੈ।
ਪੈਸੇ ਲਾ ਕੇ ਅਗਰ ਤੁਹਾਨੂੰ ਸਹੀ ਚੀਜ਼ ਮਿਲਦੀ ਹੈ, ਤੁਹਾਡਾ ਮਨ ਖੁਸ਼ ਹੁੰਦਾ ਹੈ।
ਠੀਕ ਹੈ।
ਇੱਥੇ ਗੋਠੀ ਵਾਲਿਆਂ ਦੇ ਸਹੀ ਚੀਜ਼ ਮਿਲੂਗੀ, ਪੈਸੇ ਦਾ ਹੱਕ ਪੂਰਾ ਹੋਣਾ ਵਸੂਲ ਹੋਊਗਾ। 450 ਦਾ ਸੂਟ ਦੇ ਰਹੇ ਆ ਮੈਂ ਕਹਿੰਦਾ ਕਿੱਥੇ ਨਹੀਂ ਮਿਲਣਾ ਬਾਈ ਜੀ, ਕਿੱਥੇ ਵੀ ਨਹੀਂ ਮਿਲਣਾ। ਇਹ ਮਿਲੇਗਾ ਬਾਈ ਜੀ ਗੋਠੀ ਵਾਲੇ।
ਭਾਜੀ ਮਿਲਦੀ ਹੈ।
ਨਹੀਂ ਮਿਲਣਾ ਭਾਜੀ।
ਉਹ ਮਿਲੂਗਾ, ਗੋਠੀ ਵਾਲਿਆਂ ਦੇ ਮਿਲੂਗਾ।
ਹਾਂ, ਗੋਠੀ ਵਾਲੇ ਮਿਲੂਗਾ ਤੇ ਬਾਜ਼ਾਰ ਚ ਮਿਲਿਆ 1000 ਪਲੱਸ ਮਿਲੇਗਾ, ਗੋਠੀ ਵਾਲੇ ਮਿਲੇਗਾ 450 ਦਾ ਮਿਲੇਗਾ। ਉਹ 100% ਕੋਟਨ, ਇੱਕ ਧਾਗਾ ਮਿਕਸ ਹੈ ਭਾਜੀ, 50,000 ਰੁਪਏ ਨਾਲ ਬਾਈ।
ਐਨੇ?
50,000 ਰੁਪਏ।
ਲਓ ਜੀ, ਇੱਕ ਧਾਗਾ ਮਿਕਸ ਤੇ ਦਾਵਾ ਕਰਤਾ 50,000 ਰੁਪਏ ਦਾ ਇਨਾਮ ਤੇ ਰੇਟ ਸੂਟ ਦਾ 450 ਰੁਪਏ। ਆ ਕੰਪਨੀ ਦੀਆਂ ਮੋਹਰਾਂ ਦੇਖ ਲਓ ਵੀਰੇ, ਏਕੇ ਟੈਕਸ ਬ੍ਰਾਂਡ ਦਾ ਤੇ ਮਿਲਣਾ ਤੁਹਾਨੂੰ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।
ਆਹ ਦੇਖੋ ਭਾਜੀ, ਕਲਰ ਦੇਖੋ ਭਾਜੀ, ਇੱਧਰ ਦੇਖੋ ਕਲਰ ਰਾਣੀ।
ਰਾਣੀ ਕਲਰ ਆ ਗਈ।
ਕਲਰ ਭਾਜੀ। ਆਹ ਲਓ ਭਾਜੀ, ਯੈਲੋ। ਤੋਹਫੇ ਮਿਲਣਗੇ ਤੋਹਫੇ।
ਅੱਛਾ ਜੀ।
ਆਹ ਲਓ ਭਾਜੀ, ਰਾਣੀ ਤੇ ਉੱਪਰ ਯੈਲੋ।
ਯੈਲੋ ਕਲਰ ਬਹੁਤ ਸੋਹਣਾ ਭਾਜੀ।
ਬਹੁਤ ਸੋਹਣਾ ਭਾਜੀ, ਕੰਬੀਨੇਸ਼ਨ ਕਿੰਨਾ ਪਿਆਰਾ ਹੈ। ਆਹ ਲਓ ਭਾਜੀ, ਪੈਰਟ, ਪੈਰਟ, ਪੈਰਟ ਭਾਜੀ।
ਅੱਛਾ, ਇਹ ਸਾਰੇ ਕਲਰ ਇਸੇ ਦੇ ਵਿੱਚ ਹੀ ਆ ਭਰਾ ਜੀ?
ਹਾਂਜੀ, ਹਾਂਜੀ ਭਾਜੀ, ਇਹ ਕੰਬੀਨੇਸ਼ਨ ਬਣਾਇਆ ਭਾਜੀ, ਆਹ ਲਓ।
ਅੱਛਾ, ਰੇਟ ਵੀ ਤੁਸੀਂ ਸਿੱਧਾ ਹੀ ਲਾ ਰੱਖਿਆ ਨਾ ਜੀ।
ਸਿੱਧਾ ਰੇਟ ਹੈ, ਕੋਈ ਪਰਦੇ ਵਾਲੀ ਕੰਮ ਨਹੀਂ।
ਕੋਈ ਮਰਜ਼ੀ ਆ ਜਾਏ ਮਤਲਬ ਕਿ।
ਆਹ ਲਓ ਭਾਈ, 450 ਸੂਟ ਹੈ ਵੀਰ ਜੀ।
ਅੱਛਾ ਜੀ।
ਐਡਾ ਸੋਹਣਾ ਕੱਪੜਾ ਹੈ ਸ਼ੈਰੀ ਭਾਜੀ, ਪਿਓਰ ਕੋਟਨ ਹੈ ਸ਼ੈਰੀ ਭਾਜੀ, ਇੱਕ ਧਾਗਾ ਵਿੱਚ ਮਿਕਸ ਨਹੀਂ ਹੋਊਗਾ, ਇੱਕ ਧਾਗਾ ਮਿਕਸ ਹੈ ਭਾਜੀ, 50,000 ਰੁਪਏ ਇਨਾਮ ਹੈ।
ਇਹ ਮਿਲਣਗੇ, ਇੱਕ ਵਾਰ ਦੁਬਾਰਾ ਦੱਸ ਦਿਓ ਭਾਜੀ, ਕਿੱਥੇ ਮਿਲਣੇ ਆਪਾਂ ਨੂੰ?
ਗੋਠੀ ਵਰਲਡ ਵਾਈਡ,
ਧੋਬੀ ਬਾਜ਼ਾਰ, ਬਠਿੰਡਾ, ਬਠਿੰਡੇ ਵਾਲੇ, ਗੋਠੀ ਵਾਲੇ, ਧੰਨਵਾਦ ਜੀ।
ਗੋਠੀ ਵਾਲੇ, ਬਠਿੰਡੇ ਵਾਲੇ ਬਾਈ ਜੀ। ਧੰਨਵਾਦ ਜੀ।